ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ ਅੱਜ ਤੁਹਾਡੇ ਵਾਸਤੇ ਇੱਕ ਨਵੀਂ ਅਪਡੇਟ ਲੈ ਕੇ ਆਏ ਹਾਂ, ਕਿਉਂਕਿ ਬਹੁਤ ਸਾਰੇ ਬੱਚਿਆਂ ਦੇ ਪ੍ਰਸ਼ਨ ਹੁੰਦੇ ਆ ਜੀ ਭਰਤੀਆਂ ਨੂੰ ਲੈ ਕੇ ਜੀ, ਪੰਜਾਬ ਦੇ ਵਿੱਚ ਦੋ ਹਜ਼ਾਰ ਪੱਚੀ ਦੇ ਵਿੱਚ ਕਿਹੜੀਆਂ-ਕਿਹੜੀਆਂ ਭਰਤੀਆਂ ਆਉਣਗੀਆਂ, ਕਿੰਨੀ ਉਮਰ ਹੱਦ ਰਹਿਣ ਵਾਲੀ ਹੈ, ਕਿੰਨੀ ਯੋਗਤਾ ਰਹਿਣ ਵਾਲੀ ਹੈ, ਕਦੋਂ ਇਹ ਭਰਤੀਆਂ ਆਉਣਗੀਆਂ, ਕਿਹੜੇ-ਕਿਹੜੇ ਡਿਪਾਰਟਮੈਂਟ ਹੈ। ਤਾਂ ਤੁਹਾਡੇ ਵਾਸਤੇ ਰਾਜੇ ਮੈਂ ਸਿਰਫ ਉਹੀ ਭਰਤੀਆਂ ਕੱਢ ਕੇ ਲੈ ਕੇ ਆਇਆ ਜਿਹੜੀਆਂ ਭਰਤੀਆਂ ਪਾਸ ਹੋ ਚੁੱਕੀਆਂ ਹੈਗੀਆਂ। ਠੀਕ ਹੈ ਜੀ, ਜਿਹੜੀਆਂ ਭਰਤੀਆਂ ਪਾਸ ਹੋ ਚੁੱਕੀਆਂ, ਜਿਹੜੀਆਂ ਭਰਤੀਆਂ ਸੌ ਪਰਸੈਂਟ, ਇੱਕ ਸੌ ਇੱਕ ਪਰਸੈਂਟ ਆਉਣਗੀਆਂ ਆਹ ਸਾਲ ਦੇ ਵਿੱਚ ਵਿੱਚ, ਮੈਂ ਸਿਰਫ ਉਹੀ ਭਰਤੀਆਂ ਲੈ ਕੇ ਆਇਆ। ਮੈਂ ਇਸ ਤਰ੍ਹਾਂ ਨਹੀਂ ਲੈ ਕੇ ਆਇਆ ਕਿ ਫਲਾਨੀ ਵੀ ਆਊ, ਧਮਕੀ ਆਊ, ਅਮਕੀ ਆਊ। ਜਿਨ੍ਹਾਂ ਦਾ ਹਜੇ ਕੋਈ ਬਾਈ ਢਾਈ ਨਹੀਂ, ਉਹ ਭਰਤੀ ਮੈਂ ਕੋਈ ਐਡ ਨਹੀਂ ਕੀਤੀ। ਜਿਹੜੀਆਂ ਭਰਤੀਆਂ ਆਪਣੀਆਂ ਆਉਣਗੀਆਂ ਉਹ ਐਡ ਕੀਤੀਆਂ ਮੈਂ। ਠੀਕ ਹੈ ਜੀ, ਤਾਂ ਉਹਦੇ ਮੈਂ ਦੱਸਣ ਲੱਗਾ ਕਿ ਕਿਹੜੀਆਂ ਕਿਹੜੀਆਂ ਭਰਤੀਆਂ ਆਉਣਗੀਆਂ, ਵੀਡੀਓ ਦੇ ਵਿੱਚ ਤੁਸੀਂ ਬਣੇ ਰਹੋ। ਉਸ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹੁੰਦਾ ਰਾਜੇ ਕਿ ਤੁਹਾਡੇ ਵਾਸਤੇ ਖੁਸ਼ਖਬਰੀ ਲੈ ਕੇ ਆ ਰਹੇ ਹਾਂ ਕਿ ਤੁਹਾਡੇ ਰਾਜੇ ਹੁਣ ਜਿਹੜੇ ਬੈਚ ਵੀ ਤੁਹਾਡੇ ਕੋਲੇ ਹੈਗੇ ਆ, ਉਹ ਸਾਰੇ ਬੈਚ ਆਪਣੇ ਲਾਈਵ ਚੱਲਿਆ ਕਰਨਗੇ, ਲਾਈਵ ਚੱਲਿਆ ਕਰਨਗੇ। ਸਾਰਾ ਸਿਲੇਬਸ ਆ ਜਿਹੜਾ ਉਹਨਾਂ ਦੇ ਵਿੱਚ ਅਪਡੇਟ ਕੀਤਾ ਜਾਊਗਾ। ਜੂਨ ਦੇ ਵਿੱਚ ਇੱਕ ਤੋਂ ਲੈ ਕੇ ਦਸ ਜੂਨ ਦੇ ਵਿੱਚ ਤੁਹਾਡੀਆਂ ਆਨਲਾਈਨ ਕਲਾਸਾਂ ਸ਼ੁਰੂ ਹੋ ਜਾਣਗੀਆਂ। ਜਿਨ੍ਹਾਂ ਬੱਚਿਆਂ ਨੇ ਆਲਰੇਡੀ ਬੈਚ ਲੈਤੇ ਹੋਏ ਰਾਜੇ, ਉਹਨਾਂ ਬੈਚਾਂ ਦੇ ਵਿੱਚ ਇਹ ਸੁਵਿਧਾ ਉਪਲਬਧ ਹੋਊਗੀ, ਕਿਉਂਕਿ ਬਹੁਤ ਸਾਰੇ ਬੱਚਿਆਂ ਨੂੰ ਨਾ ਮੈਥ ਅਤੇ ਰੀਜ਼ਨਿੰਗ ਦੇ ਵਿੱਚ ਪ੍ਰੋਬਲਮ ਆਉਂਦੀ ਸੀ, ਬੱਚਿਆਂ ਦੇ ਡਾਊਟ ਰਹਿ ਜਾਂਦੇ ਸੀਗੇ। ਠੀਕ ਹੈ ਜੀ, ਤਾਂ ਹੁਣ ਆਪਾਂ ਇੱਕ ਨਵਾਂ ਮੈਥ ਸ਼ੁਰੂ ਕਰ ਰਹੇ ਹਾਂ ਤੁਹਾਡਾ, ਜਿਹਦੇ ਵਿੱਚ ਟੀ ਸੀ ਐਸ ਦੇ ਜਿੰਨੇ ਵੀ ਪ੍ਰਸ਼ਨ ਉੱਤਰ ਆਏ ਵੇ ਆ ਇਕਾਈ ਵਾਈਜ਼, ਜਿਵੇਂ ਨੰਬਰ ਸਿਸਟਮ ਹੋ ਗਿਆ, L C M H C F ਹੋ ਗਿਆ, ਜਿੰਨੇ ਵੀ ਪ੍ਰਸ਼ਨ ਬਣਦੇ ਆ ਸਾਰੇ ਕਰਾਂਗੇ, ਸ਼ਾਰਟਕਟ ਟ੍ਰਿਕਸ ਦੇ ਨਾਲ ਕਰਾਂਗੇ। ਇੰਨਾ ਮੈਂ ਤੁਹਾਨੂੰ ਲਿਖ ਕੇ ਵੀ ਦੇ ਸਕਦਾਗਾ ਕਿ ਜਿਹੜੇ ਬੱਚਿਆਂ ਨੂੰ ਮੈਥ ਤੇ ਰੀਜ਼ਨਿੰਗ ਨਹੀਂ ਆਉਂਦੀ ਰਾਜੇ, ਸੌ ਪਰਸੈਂਟ ਤੁਹਾਡਾ ਰਿਜ਼ਲਟ ਮਿਲੂਗਾ ਤੁਹਾਨੂੰ। ਐਲ ਸੀ ਡੀ ਪੈਨਲ 'ਤੇ ਤੁਹਾਡੀਆਂ ਸਾਰੀਆਂ ਕਲਾਸਾਂ ਜਿਹੜੀਆਂ ਉਹ ਲਗਾਈਆਂ ਜਾਣਗੀਆਂ। ਠੀਕ ਹੈ ਜੀ, ਅਤੇ ਜਿਹਦੇ ਵਿੱਚ ਤੁਹਾਡੇ ਸਾਰੇ ਸਬਜੈਕਟ ਅਪਡੇਟ ਕੀਤੇ ਜਾਣਗੇ, ਸਾਰੇ ਦੇ ਸਾਰੇ ਲੈਕਚਰ ਤੁਹਾਡੇ, ਚਾਹੇ ਉਹ ਜੀ ਕੇ ਹੈ, ਚਾਹੇ ਮੈਥ ਹੈ, ਚਾਹੇ ਰੀਜ਼ਨਿੰਗ ਹੈ, ਉਹ ਲਾਈਵ ਚੱਲਿਆ ਕਰਨਗੇ। ਜਿਹੜੀ ਵੀ ਤੁਹਾਡੀ ਇਨਕੁਆਇਰੀ ਹੋਇਆ ਕਰੂਗੀ, ਤੁਸੀਂ ਜਿਵੇਂ ਇੱਕ ਆਫਲਾਈਨ ਕਲਾਸਾਂ ਲਗਾਉਣ ਜਾਂਦੇ ਹੋ, ਉਸ ਤਰ੍ਹਾਂ ਤੁਸੀਂ ਇੱਕ ਆਨਲਾਈਨ ਕਲਾਸ ਲਗਾਇਆ ਕਰੋਗੇ। ਜਿਹੜੀ ਵੀ ਤੁਹਾਡੀ ਇਨਕੁਆਇਰੀ ਹੋਇਆ ਕਰੂਗੀ, ਨਾਲ ਦੇ ਨਾਲ ਕਲੀਅਰ ਕਰ ਦਿੱਤੀ ਜਾਇਆ ਕਰੂਗੀ। ਠੀਕ ਹੈ ਜੀ, ਤੇ ਅਗਲੇ ਦਿਨ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਤੁਹਾਡੇ ਡਾਊਟ ਹੋਇਆ ਕਰਨਗੇ ਉਹ ਕਲੀਅਰ ਕਰ ਦਿਆ ਕਰਾਂਗੇ। ਠੀਕ ਹੈ ਜੀ, ਤਾਂ ਬਹੁਤ ਹੀ ਜ਼ਿਆਦਾ ਤੁਹਾਡੇ ਵਾਸਤੇ ਇੱਕ ਨਵੀਂ ਚੀਜ਼ ਕੀ ਕਰ ਰਹੇ ਹਾਂ। ਤੇ ਜਿੰਨੇ ਕੈਂਡੀਡੇਟ ਹੁਣ ਰਾਜੇ ਆਫ ਚੱਲ ਰਿਹਾ ਹੈਗਾ, ਠੀਕ ਹੈ ਜੀ, ਜਿੰਨੇ ਕੈਂਡੀਡੇਟ ਜੁਆਇਨ ਕਰਨਾ ਚਾਹੁੰਦੇ ਆ ਬੈਚ, ਕੋਈ ਵੀ ਬੈਚ ਜੁਆਇਨ ਕਰਨਾ ਚਾਹੁੰਦੇ ਆ, ਜਿਵੇਂ ਤੁਸੀਂ ਸਾਰੇ ਪੰਜਾਬ ਦੇ ਪੇਪਰ ਤਰੀਕੇ ਨਾਲ ਪੰਜਾਬ ਐਗਜ਼ਾਮ ਲੈ ਸਕਦੇ ਹੋ, ਪਟਵਾਰੀ ਤੇ ਪੰਜਾਬ ਪੁਲਿਸ, ਇਹ ਆਪਣੇ ਇਹ ਬੈਚ ਹੀ ਰਾਜੇ ਤੁਹਾਡਾ ਦੋ ਹਜ਼ਾਰ ਪੱਚੀ ਅਤੇ ਛੱਬੀ ਵਾਸਤੇ ਅਪਡੇਟ ਰਹੂਗਾ। ਠੀਕ ਹੈ, ਹੁਣੇ ਤੋਂ ਆਪਾਂ ਇਹਦੀਆਂ ਜੂਨ ਦੇ ਵਿੱਚ ਆਪਾਂ ਦੋ ਹਜ਼ਾਰ ਛੱਬੀ ਦੀ ਜਿਹੜੀ ਦਸ ਹਜ਼ਾਰ ਭਰਤੀ ਹੋਣੀ ਉਹਦੀ ਤਿਆਰੀ ਸ਼ੁਰੂ ਕਰ ਦੇਣੀ ਇਹਦੇ ਵਿੱਚ। ਠੀਕ ਹੈ ਜੀ, ਉਹਦੇ ਵਾਸਤੇ ਇੰਗਲਿਸ਼ ਤੇ ਪੰਜਾਬੀ 'ਚ ਲੈਕਚਰ। ਉਹਦੇ ਬਾਅਦ ਤੁਸੀਂ ਐਪ ਡਾਊਨਲੋਡ ਕਰ ਲਓ ਦੀਪ ਭੁੱਲਰ ਐਜੂਕੇਸ਼ਨ ਵਾਲਾ। ਜਿੰਨਾ ਬੱਚਿਆਂ ਕੋਲੇ ਆਈਫੋਨ ਆ ਰਾਜੇ, ਉਹਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਕਲਾਸ ਤੇ O R G code fill ਕਰਨਾਗਾ double X RAM, result ਆਪਣਾ ਸੌ ਪਰਸੈਂਟ ਹੋਊਗਾ। ਆਹ ਨੰਬਰ 'ਤੇ ਤੁਸੀਂ ਕਾਲ ਵੀ ਕਰ ਸਕਦੇ ਹੋ। ਤਾਂ ਰਾਜੇ ਦੇਖੋ, ਜਿਹੜੀਆਂ ਭਰਤੀਆਂ ਹੁਣ ਆ ਰਹੀਆਂ ਹੈਗੀਆਂ ਪੰਜਾਬ ਦੇ ਵਿੱਚ, ਠੀਕ ਹੈ ਜੀ, ਆਹ ਸਾਲ ਦੇ ਵਿੱਚ ਆਉਣਗੀਆਂ ਰਾਜੇ। ਇੱਕ ਤਾਂ ਤੁਹਾਨੂੰ ਪਤਾ ਕਿ ਤੁਹਾਡੀ ਪੰਜਾਬ ਹੋਮਗਾਰਡ ਦੀ ਜਿਹੜੀ ਪਚਵੰਜਾ ਸੌ ਭਰਤੀ ਹੈ, ਇਹ ਪਾਸ ਹੋ ਚੁੱਕੀ ਹੈ ਰਾਜੇ, ਡਿਪਾਰਟਮੈਂਟ ਕੋਲੇ ਸਾਰੀ ਇਹਦੀ ਅਪਡੇਟ ਜਾ ਚੁੱਕੀ ਹੈ। ਇਹ ਭਰਤੀ ਇਕੱਲੀ ਆਨਲਾਈਨ ਹੋਣ ਬੰਨਿਓ ਰਹਿੰਦੀ ਹੈ।
ਠੀਕ ਹੈ ਜੀ। ਮਹੀਨੇ 'ਚ ਹੋ ਜੇ, ਪੰਦਰਾਂ ਦਿਨਾਂ 'ਚ ਹੋ ਜੇ, ਦੋ ਮਹੀਨਿਆਂ 'ਚ ਹੋ ਜੇ, ਪਰ ਆਹ ਸਾਲ ਦੇ ਵਿੱਚ ਵਿੱਚ ਇਹ ਭਰਤੀ ਆਊਗੀ, ਕਿਉਂਕਿ ਡਿਪਾਰਟਮੈਂਟ ਨੂੰ ਬਹੁਤ ਲੋੜ ਆ ਰਾਜੇ ਮੁਲਾਜ਼ਮਾਂ ਦੀ। ਠੀਕ ਹੈ ਜੀ। ਨੰਬਰ ਦੋ 'ਤੇ ਰਾਜੇ ਜਿਹੜੀ ਤੁਹਾਡੀ ਭਰਤੀ ਪਾਸ ਹੋਈ ਹੋਈ ਆ, ਉਹ ਹੋਈ ਹੋਈ ਆ ਪੰਜਾਬ ਜੇਲ੍ਹ ਵਾਰਡਨ ਦੀ। ਨਾਲੇ ਰਾਜੇ ਦੱਸਦਾ ਬਈ, ਹੋਮਗਾਰਡ ਦੇ ਵਿੱਚ ਬੋਆਇਜ਼ ਅਤੇ ਗਰਲ ਦੋਨੇ, ਮੁੰਡੇ ਅਤੇ ਕੁੜੀਆਂ ਦੋਨੇ ਅਪਲਾਈ ਕਰ ਸਕਦੇ ਆ। ਠੀਕ ਹੈ ਜੀ। ਬਹੁਤ ਸਾਰੇ ਬੱਚੇ ਕਹਿੰਦੇ ਰਿਟਨ ਪੇਪਰ ਹੋਊਗਾ ਕਿ ਨਹੀਂ ਹੋਊਗਾ ਰਾਜੇ, ਇਹਦੇ ਬਾਰੇ ਹਜੇ ਮੈਨੂੰ ਵੀ ਨਹੀਂ ਪਤਾ ਹੈਗਾ। ਸ਼ਾਇਦ ਇਹ ਜਿਵੇਂ ਤੁਹਾਡੀ ਇੱਕ ਮੈਂ ਬਿਹਾਰ ਦੇ ਅਕੋਰਡਿੰਗ ਦੱਸਿਆ ਸੀਗਾ ਕਿ ਬਿਹਾਰ ਦੇ ਵਿੱਚ ਕਿਸ ਤਰ੍ਹਾਂ ਹੋਮਗਾਰਡ ਦੀ ਭਰਤੀ ਹੋਊਗੀ, ਉਸ ਤਰ੍ਹਾਂ ਹੋਵੇ ਤਾਂ ਬਹੁਤ ਜ਼ਿਆਦਾ ਵਧੀਆ ਹੈਗਾ। ਮੈਂ ਤਾਂ ਕਹਿੰਦਾ ਰਿਟਨ ਪੇਪਰ ਨਾ ਹੋਵੇ ਇਸ ਬਾਰੇ ਦੇ ਵਿੱਚ, ਠੀਕ ਹੈ, ਕਿਉਂਕਿ ਤੁਹਾਨੂੰ ਪਤਾ ਕਿ ਇਹ 'ਚ ਸਾਰੀ ਉਮਰ ਇਹ 'ਚ ਪ੍ਰਮੋਸ਼ਨਾਂ ਪ੍ਰਮੋਸ਼ਨਾਂ ਨਹੀਂ ਹੁੰਦੀਆਂ, ਤੁਹਾਨੂੰ ਸੱਚਾਈ ਦੱਸ ਦਿੰਦਾ ਮੈਂ, ਠੀਕ ਹੈ। ਪਰ ਪੇ ਸਕੇਲ ਬਹੁਤ ਵਧੀਆ ਅਤੇ ਇਹ ਜਿਉ ਯੂਨੀਫਾਰਮ ਵੀ ਜਿਹੜੀ ਇੱਕ ਪੰਜਾਬ ਪੁਲਿਸ ਦੇ ਵਿੱਚ ਸਿਪਾਹੀ ਦੀ ਯੂਨੀਫਾਰਮ ਆ, ਉਹੀ ਯੂਨੀਫਾਰਮ ਇਹਨਾਂ ਦੀ ਹੈ। ਠੀਕ ਹੈ। ਬਹੁਤ ਵਧੀਆ ਪੇ ਸਕੇਲ ਹੈਗਾ ਅਤੇ ਪਰ ਇਹ 'ਚ ਪ੍ਰਮੋਸ਼ਨਾਂ ਨਹੀਂ ਹੁੰਦੀਆਂ, ਨਾ ਹੀ ਇਹ 'ਚ ਕੋਈ ਬਾਹਲਾ ਲਿਖਣ ਪੜ੍ਹਨ ਦਾ ਕੰਮ ਹੁੰਦਾ, ਤਾਂ ਤਾਂ ਕਰਕੇ ਇਹਦੇ ਵਿੱਚ ਪੇਪਰ ਲੈਣ ਦੀ ਮੈਨੂੰ ਕੋਈ ਅਹਿਮੀਅਤ ਲੱਗਦੀ ਨਹੀਂ ਹੈਗੀ। ਜੇਲ੍ਹ ਵਾਰਡਨ ਦੇ ਵਿੱਚ ਜਿਹੜਾ ਜੀ ਰਿਟਨ ਪੇਪਰ ਹੋਊਗਾ, ਗਿਆਰਾਂ ਸੌ ਭਰਤੀ ਆ ਰਹੀ ਹੈ, ਵੈਸੇ ਤਾਂ ਇਹ ਬਾਰਾਂ ਸੌ, ਮੈਂ ਗਿਆਰਾਂ ਸੌ ਪਲੱਸ ਲਿਖਿਆ ਹੈਗਾ। ਇਹ ਭਰਤੀ ਵੀ ਤੁਹਾਡੀ ਪਾਸ ਹੋ ਚੁੱਕੀ ਹੈ। ਠੀਕ ਹੈ ਜੀ। ਮੁੰਡੇ ਅਤੇ ਕੁੜੀਆਂ ਦੋਨੇ ਅਪਲਾਈ ਕਰ ਸਕਦਾ। ਪਾਸ ਹੋਈ ਨੂੰ ਰਾਜੇ ਨੂੰ ਦੋ ਹਜ਼ਾਰ ਚੌਵੀ ਵੇਲੇ ਦੀ ਪਾਸ ਹੋਈ ਹੋਈ ਹੈ ਇਹ, ਪਰ ਹਜੇ ਤੱਕ ਇਹ ਭਰਤੀ ਦੇ ਫਾਰਮ ਨਹੀਂ ਔਨਲਾਈਨ ਕੱਢੇ ਗਏ। ਕਾਰਨ ਕੀ ਹੈ? ਕਾਰਨ ਹੈਗਾ ਆਪਣੇ ਸਟੂਡੈਂਟ, ਬੱਚਾ ਕੋਈ ਬੋਲਦਾ ਨਹੀਂ, ਉਡੀਕੀ ਜਾਂਦਾ, ਕੋਈ ਗੱਲ ਨਹੀਂ, ਆਜੂ ਭਰਤੀ, ਆਜੂ ਭਰਤੀ, ਇਹ ਕਾਰਨ ਹੈ। ਤੀਸਰੀ ਰਾਜੇ ਹੈਗੀ ਆ ਪੰਜਾਬ ਪਟਵਾਰੀ ਦੀ ਭਰਤੀ, ਜਿਹੜੀ ਪਟ ਭਰਤੀ ਰਾਜੇ ਪਹਿਲਾਂ ਇੱਕ ਹਜ਼ਾਰ ਇੱਕ ਸੀ, ਉਹਦੇ ਵਿੱਚ ਵੈਕੈਂਸੀਆਂ ਜੋੜ ਕੇ ਹੁਣ ਇਹ ਇੱਕ ਹਜ਼ਾਰ ਪਚਾਨਵੇਂ ਦੇ ਲਗਭਗ ਇਹ ਵੈਕੈਂਸੀ ਆ ਰਹੀ ਹੈ। ਇਹ ਭਰਤੀ ਵੀ ਪਾਸ ਹੋ ਚੁੱਕੀ ਹੈ ਲਗਭਗ, ਇਹਦੇ ਵੀ ਫਾਰਮ ਆਉਣ ਲਾਉਣ ਮੰਨਿਓ ਰਹਿੰਦੇ ਆ। ਠੀਕ ਹੈ ਜੀ। ਆਹ ਹੈਗੀ ਆ ਬੀ ਬੀ ਐਮ ਬੀ। ਇਹਦੇ ਬਾਰੇ ਤੁਸੀਂ ਹੁਣੀ ਸੁਣਿਆ ਹੋਣਾ, ਸਰਦਾਰ ਭਗਵੰਤ ਸਿੰਘ ਮਾਨ ਨੇ ਕਿਹਾ ਹੈਗਾ ਬੀ ਬੀ ਐਮ ਭਾਖੜਾ ਬਿਆਸ ਵਾਲਾ ਜਿਹੜਾ ਉਹ ਹੈਗਾ। ਠੀਕ ਹੈ ਜੀ। ਅਤੇ ਉੱਥੇ ਰਾਜੇ ਤਿੰਨ ਹਜ਼ਾਰ ਵੈਕੈਂਸੀ ਨੇ ਪੰਜਾਬ ਦੇ। ਉਹਦੇ 'ਚ ਦੇਖੋ ਹਰਿਆਣੇ ਦਾ ਕੋਟ, ਉਹਦਾ ਆਪਣਾ ਹਿਮਾਚਲ ਦਾ ਕੋਟਾ ਵੀ ਹੈਗਾ, ਪੰਜਾਬ ਦਾ ਕੋਟਾ ਵੀ ਹੈਗਾ, ਪਰ ਹਿਮਾਚਲ ਵਾਲੇ ਦਾ ਆਪਦੀਆਂ ਭਰਤੀਆਂ ਕਰੀ ਬੈਠੇ, ਪੰਜਾਬ ਦੇ ਕੋਟੇ ਬਾਰੇ ਅੱਜ ਤੱਕ ਕਿਸੇ ਨੇ ਦੱਸਿਆ ਨਹੀਂ ਸੀ ਕਿ ਪੰਜਾਬ ਦਾ ਕੋਟਾ ਵੀ ਇਹਦੇ 'ਚ ਹੈਗਾ। ਤਾਂ ਤਿੰਨ ਹਜ਼ਾਰ ਵੈਕੈਂਸੀ ਪਈ ਹੈ, ਜਿਹਦੇ ਵਿੱਚ ਕਲਰਕ ਹੋਣਗੇ, ਜਿਹਦੇ ਵਿੱਚ ਛੋਟੇ ਦਰਜੇ ਦੇ ਗਰੁੱਪ ਡੀ ਦੇ ਮੁਲਾਜ਼ਮ ਹੋਣਗੇ, ਜੇਈ ਵਗੈਰਾ, ਅਤੇ ਵਧੀਆ ਰੈਂਕ ਦੀਆਂ ਭਰਤੀਆਂ ਵੀ ਇਹਦੇ ਵਿੱਚ ਹੋਣਗੀਆਂ। ਤਿੰਨ ਹਜ਼ਾਰ ਭਰਤੀ ਇਹ ਵੀ ਇਸ ਸਾਲ ਦੇ ਵਿੱਚ ਵਿੱਚ ਆ ਜਾਣੀ ਹੈ। ਸੇਵਾਦਾਰ ਅਤੇ ਚੌਕੀਦਾਰ, ਇਹ ਫਾਰਮ ਰੀਓਪਨ ਹੋਣਗੇ ਜੀ ਤੁਹਾਡੇ। ਇਹਦੇ 'ਚ ਮੁੱਦਾ ਕੀ ਸੀਗਾ? ਪੰਜਾਬ ਦੀਆਂ ਸਾਰੀਆਂ ਭਰਤੀਆਂ ਦੇ ਵਿੱਚ ਉਮਰ ਹੱਦ ਸਤਾਰਾਂ ਅਠਾਰਾਂ ਤੋਂ ਸੈਂਤੀ ਸਾਲ ਹੁੰਦੀ ਹੈ ਜਨਰਲ ਕੈਟਾਗਰੀ ਦੀ, ਪਰ ਇਹਨਾਂ ਨੇ ਇਹਦੇ ਵਿੱਚ ਰਾਜੇ ਸੋਲਾਂ ਤੋਂ ਪੈਂਤੀ ਸਾਲ ਕਰਤੀ ਸੀ, ਜਿਹਦੇ ਕਰਕੇ ਰਾਜੇ ਬੱਚਿਆਂ ਨੇ ਇਹਦੇ 'ਤੇ ਰੋਸ ਪ੍ਰਗਟ ਕੀਤਾ ਸੀ, ਉਹਦੇ ਕਰਕੇ ਇਹ ਭਰਤੀ ਚੱਲ ਰਹੀ ਹੈ। ਨਹੀਂ ਤਾਂ ਇਹਦੇ ਫਾਰਮ ਵੀ ਔਨਲਾਈਨ ਸ਼ੁਰੂ ਹੋ ਗਏ ਸੀ, ਪਰ ਇਹ ਵੀ ਕਿਹਾ ਉਹਨਾਂ ਦਾ ਪੇਪਰ ਵੀ ਹੋ ਜਾਣਾ ਸੀਗਾ। ਚੌਥੀ ਰਾਜੇ ਆ ਰਹੀ ਹੈ ਕਲਰਕ ਦੀ। ਇਹ ਅਨਨੋਨ ਮੈਂ ਤਾਂ ਲਿਖਿਆ ਰਾਜੇ, ਇਹਦੇ ਬਾਰੇ ਕੋਈ ਕਨਫਰਮ ਇਹ ਨਹੀਂ ਹੈਗਾ ਕਿ ਵੈਕੈਂਸੀ ਕਿੰਨੀ ਆਊਗੀ। ਭਰਤੀ ਇਹ ਆਉਣੀ ਹੈ ਜਿਹਦੇ 'ਚ ਪੁੱਡਾ 'ਚ ਕਲਰਕ ਰੱਖੇ ਜਾਣੇ, ਕਈ ਡਿਪਾਰਟਮੈਂਟਾਂ ਦੇ ਵਿੱਚ ਰੱਖੇ ਜਾਣੇ ਆ। ਜਿੱਥੋਂ ਤੱਕ ਆਪ ਨੂੰ ਅਪਡੇਟ ਆਈ ਹੈ, ਪੰਜ ਸੌ ਵੀ ਵੈਕੈਂਸੀ ਹੋ ਸਕਦੀ ਹੈ, ਪੰਦਰਾਂ ਸੌ ਵੀ ਹੋ ਸਕਦੀ ਹੈ, ਉਹਦੇ ਬਾਰੇ ਹਾਲੇ ਕੋਈ ਅਪਡੇਟ ਨਹੀਂ ਹੈਗੀ, ਪਰ ਆਊਗੀ ਜ਼ਰੂਰ ਇਸ ਸਾਲ ਦੇ ਵਿੱਚ। ਇਹ ਰਾਜੇ ਸਾਰੀਆਂ ਉਹ ਭਰਤੀਆਂ ਜਿਹੜੀਆਂ ਲਗਭਗ ਪਾਸ ਹੋ ਚੁੱਕੀਆਂ ਅਤੇ ਜਿਹੜੀਆਂ ਆਪਾਂ ਨੂੰ ਆਹ ਮੂਹਰਲੇ ਇੱਕ ਦੋ ਮਹੀਨਿਆਂ ਦੇ ਵਿੱਚ ਵਿੱਚ ਇਹਨਾਂ ਸਾਰਿਆਂ ਦੇ ਫਾਰਮ ਆਪਾਂ ਨੂੰ ਔਨਲਾਈਨ ਸਟਾਰਟ ਮਿਲਣਗੇ। ਬਾਕੀ ਰਾਜੇ ਹਰੇਕ ਤਰ੍ਹਾਂ ਦੀ ਜਿਹੜੀ ਤੁਸੀਂ ਸਹੀ ਭਰਤੀ ਦੀ ਅਪਡੇਟ ਲੈਣੀ ਹੈ ਨਾ ਕਿਸੇ ਦੀ ਵੀ, ਤਾਂ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ। ਬਾਕੀ ਰਾਜੇ ਜਿਹੜੇ ਬੱਚਿਆਂ ਨੂੰ ਮੈਥ, ਰੀਜ਼ਨਿੰਗ, ਜੀਕੇ ਦੇ ਵਿੱਚ ਪ੍ਰੋਬਲਮ ਆ, ਤਾਂ ਲਾਈਵ ਕਲਾਸਾਂ ਤੁਹਾਡੀਆਂ ਚੱਲਣਗੀਆਂ ਰਾਜੇ, ਲਾਈਵ ਕਲਾਸਾਂ।
ਕਹਿਣ ਦਾ ਮਤਲਬ ਸਾਰੇ ਡਾਊਟ ਤੁਹਾਡੇ ਮੌਕੇ ਤੇ ਕਲੀਅਰ ਹੋਇਆ ਕਰਨਗੇ, ਸਾਰਾ ਸਿਲੇਬਸ ਤੁਹਾਡਾ ਨਵਾਂ ਹੋਊਗਾ, ਠੀਕ ਹੈ ਜੀ। ਤੇ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਤੁਹਾਡੀਆਂ ਕਲਾਸਾਂ ਲੱਗਣਗੀਆਂ। ਸਿਲੈਕਸ਼ਨ ਦੀ ਜ਼ਿੰਮੇਵਾਰੀ ਸਾਡੀ ਹੈ, ਜਿੰਨੀ ਵੀ ਤੁਸੀਂ ਕਲਾਸਾਂ ਲਗਾਓਗੇ ਉਨਾ ਵਧੀਆ ਤੁਹਾਨੂੰ ਰਿਜ਼ਲਟ ਮਿਲੂਗਾ, ਠੀਕ ਹੈ। ਤਾਂ ਇੱਕ ਜਿਵੇਂ ਤੁਸੀਂ ਇੱਕ ਆਫਲਾਈਨ ਕਲਾਸ ਲਾਉਣ ਜਾਂਦੇ ਹੋ, ਉਹੀ ਕੰਡੀਸ਼ਨ ਸਾਰੀ ਹੋਊਗੀ। ਸਾਹਮਣੇ ਤੁਸੀਂ ਮੇਰੇ ਤੋਂ ਕੁਛ ਮਰਜ਼ੀ ਸਵਾਲ ਪੁੱਛ ਸਕਦੇ ਹੋ, ਜਿਹੜਾ ਵੀ ਤੁਹਾਡੇ ਮਨ ਵਿੱਚ ਆਉਂਦਾ, ਜਿੱਥੇ ਤੁਹਾਨੂੰ ਡਾਊਟ ਲੱਗਦਾ, ਚਾਹੇ ਕਿਸੇ ਮਾਈਨਸ ਦਾ, ਪਲੱਸ ਦਾ, ਗੁਣਾ ਦਾ, ਭਾਗ ਦਾ, ਕਿਤੇ ਵੀ ਤੁਹਾਡੀ ਨਿੱਕੀ ਤੋਂ ਨਿੱਕੀ ਪ੍ਰੋਬਲਮ ਉਹ ਵੀ ਲੈ ਕੇ ਚੱਲਾਂਗੇ, ਠੀਕ ਹੈ ਜੀ। ਚਾਹੇ ਆਪਣਾ ਇੱਕ ਦੇ ਇੱਕ ਘੰਟੇ ਦੀ ਵੀਡੀਓ ਦੇ ਵਿੱਚ ਆਪਾਂ ਦਸ ਸਵਾਲ ਕਰ ਲਈਏ ਮੈਥ ਦੇ, ਚਾਹੇ ਇੱਕ ਘੰਟੇ ਦੀ ਵੀਡੀਓ ਦੇ ਵਿੱਚ ਆਪਾਂ ਤੀਹ ਸਵਾਲ ਕਰ ਲਈਏ, ਠੀਕ ਹੈ ਜੀ। ਚੱਲਾਂਗੇ ਆਪਾਂ ਬਿਲਕੁਲ ਹੌਲੀ ਹੌਲੀ, ਕਿਉਂਕਿ ਆਪਣੇ ਕੋਲ ਅੱਗੇ ਪੰਜਾਬ ਦੇ ਪੇਪਰਾਂ ਵਾਸਤੇ ਟਾਈਮ ਹੈਗਾ ਗਾ, ਤਾਂ ਹੁਣੇ ਤੋਂ ਹੀ ਮੈਂ ਉਹਦੀ ਤਿਆਰੀ ਸ਼ੁਰੂ ਕਰਵਾ ਰਿਹਾ ਹੈਗਾ। ਧੰਨਵਾਦ।